ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਵਾਸਤੇ ਤੁਹਾਡਾ ਆਪਣਾ ਫੇਵਰਿਟ ਪ੍ਰੋਗਰਾਮ aah chak jawab। ਤੇ aah chak jawab ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਤੇ ਦੋਸਤੋ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਦੋਸਤੋ, ਗੱਲ ਕਰੀਏ ਜੀ ਪੰਜਾਬ ਦੀ ਸਿਆਸਤ ਦੀ, ਜਿੱਥੇ lok sabha ਨੇ ਆਪਣੀ ਦਸਤਕ ਦਿੱਤੀ ਹੋਈ ਹੈ, ਉੱਥੇ ਹੀ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਲੀਡਰਾਂ ਦੀਆਂ ਬਿਆਨਬਾਜ਼ੀਆਂ ਰੋਜ਼ਾਨਾ ਹੀ ਇੱਕ ਵੱਡਾ ਵਿਵਾਦ ਖੜਾ ਕਰ ਰਹੀਆਂ ਨੇ। ਤੇ ਉੱਥੇ ਹੀ ਪੰਜਾਬ ਦੀ ਸਿਆਸਤ ਦੀ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਂਗੇ ਤੇ bhakna amli ਜੀ ਖਾਸ ਕਰਕੇ ਸਾਨੂੰ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਫਟਾਫਟ ਦੇਣਗੇ। Bhakna ਜੀ, ਪਹਿਲਾ ਸਵਾਲ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਲਈਏ। ਹਰਿਆਣੇ ਦੀ ਇੱਕ ਬੜੀ ਮਸ਼ਹੂਰ ਡਾਂਸਰ ਹੈ ਜੀ sapna choudhary। ਸੋ sapna choudhary ਨੇ ਕੱਲ ਇੱਕ ਵੱਡਾ ਬਿਆਨ ਜਾਰੀ ਕਰ ਦਿੱਤਾ ਤੇ ਉਸਨੇ ਸਾਫ਼ ਮਨਾ ਕਰ ਦਿੱਤਾ ਕਿ ਉਹ ਕਾਂਗਰਸ ਦੀ ਟਿਕਟ ਲੈ ਕੇ lok sabha ਦੀ ਚੋਣ ਬਿਲਕੁਲ ਨਹੀਂ ਲੜੇਗੀ। Bhakna ਜੀ, ਕੀ ਕਹੋਗੇ ਜੀ, sapna choudhary Congress ਨੂੰ ਕੋਰੀ ਨਾ ਕਰ ਗਈ ਜੀ?
ਕਾਕਾ ਜੀ ਆਹ ਚੱਕ ਜਵਾਬ। ਚੰਗਾ ਹੋਇਆ ਭਾਈ ਕਾਂਗਰਸ ਪਾਰਟੀ ਵਾਲੇ ਨੂੰ ਇਹ ਨਾ ਕਰ ਗਈ, ਨਹੀਂ ਦੇਖ ਲੈ ਮੁਹੰਮਦ ਸਦੀਕ ਵਾਂਗੂ ਇਹਦੇ ਪ੍ਰੋਗਰਾਮਾਂ ਤੇ ਵੀ ਪੁੱਤ ਬੜਾ ਫਰਕ ਪੈਣਾ ਸੀ।
Bhakna ਜੀ, ਗੱਲ ਤੁਹਾਡੀ ਬਿਲਕੁਲ ਸਹੀ ਹੈ। ਹੁਣ ਦੇਖ ਲਓ ਜੀ, ਪੰਜਾਬ ਵਿਧਾਨ ਸਭਾ ਦੇ ਵਿੱਚ ਜਿੰਨੀ ਦੇਰ ਆ ਸਾਡੇ ਮੁਹੰਮਦ ਸਦੀਕ ਸਾਹਿਬ ਰਹੇ ਆ ਜੀ, ਆ ਕਦੇ ਨਾ ਕਦੇ ਇਹਨਾਂ ਨੂੰ ਫਰਮਾਇਸ਼ ਪਾਏ ਜਾਂਦੀ ਸੀ ਵੀ ਸਦੀਕ ਸਾਹਿਬ ਆ ਮਾੜਾ ਜਿਹਾ ਆ ਮਲਕੀ ਤੇ ਕੀਮਾ ਸੁਣਾਇਓ। ਹੈ ਖੈਰ, ਇਹ ਹੁਣ ਗੱਲਾਂ ਆਪਾਂ ਨੂੰ lok sabha ਦੀਆਂ ਚੋਣਾਂ 'ਚ ਜੇ sapna choudhary ਜਿੱਤ ਕੇ ਚਲੇ ਜਾਂਦੀ ਤਾਂ ਸ਼ਾਇਦ ਉੱਥੇ ਵੀ sapna choudhary ਦੇ ਠੁਮਕੇ ਦੇਖਣ ਨੂੰ ਮਿਲ ਜਾਂਦਾ। ਜਿਵੇਂ ਲਾਲੂ ਪ੍ਰਸਾਦ ਯਾਦਵ ਇੰਜੋਏ ਕਰਦਾ ਸੀ lok sabha ਨੂੰ, ਉਵੇਂ ਫਿਰ ਸ਼ਾਇਦ ਇਹਨੇ ਵੀ ਇੰਜੋਏ ਹੀ ਕਰਨਾ ਸੀ। ਪਰ ਆਪਾਂ ਹੁਣ ਇੰਜੋਏ ਨਾ ਕਰੀਏ, ਆਪਾਂ ਅਗਲੀ ਖਬਰ ਦੇ ਉੱਪਰ ਚੱਲੀਏ। ਪੱਕੀ ਕੁੜੀ ਨਾਲ, ਜੇਕਰ ਕੈਨੇਡਾ ਵਾਲੀ ਪੱਕੀ ਕੁੜੀ ਨਾਲ ਤੁਸੀਂ ਵਿਆਹ ਕਰਾਉਣਾ ਤਾਂ ਤੁਸੀਂ ਸਾਰੇ ਸਾਵਧਾਨ ਹੋ ਜਾਓ। Bhakna ਜੀ, ਇੱਕ ਜਵਾਬ ਲੈਣਾ ਤੁਹਾਡੇ ਤੋਂ। ਅੱਜ ਕੱਲ ਪੰਜਾਬ ਦੇ ਵਿੱਚ ਇੱਕ ਕੁੜੀ ਨੂੰ ਫੜਿਆ ਪੰਜਾਬ ਪੁਲਿਸ ਵਾਲਿਆਂ ਨੇ ਤੇ ਉਹਦੇ ਉੱਪਰ ਕਿੰਨੇ ਹੀ ਪਰਚੇ ਇਦਾਂ ਦੇ ਹੋਏ ਨੇ ਤੇ ਉਹ ਲੋਕਾਂ ਤੋਂ ਤੀਹ ਤੀਹ ਲੱਖ ਰੁਪਇਆ ਠੱਗ ਲੈਂਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਤੁਹਾਨੂੰ ਭਾਈ ਕੈਨੇਡਾ ਪਹੁੰਚਾਉਂਗੀ, ਕੈਨੇਡਾ ਵਾਲੀ ਕੁੜੀ ਨਾਲ ਤੁਹਾਡਾ ਰਿਸ਼ਤਾ ਕਰਾਉਂਗੀ। ਤੇ Bhakna ਜੀ, ਕਹਿੰਦੇ ਜੀ ਕੋਈ ਪੁਰੇਵਾਲ ਨਾਂ ਦੀ ਕੋਈ ਔਰਤ ਹੈ ਜਿਹੜੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਪੱਕੀ ਕੁੜੀ ਕੈਨੇਡਾ ਵਾਲੀ ਲੱਭ ਕੇ ਦਿੰਦੀ ਸੀ, ਤੇ ਹੁਣ ਦਓ ਜਵਾਬ।
ਕਾਕਾ ਜੀ ਆਹ ਚੱਕ ਜਵਾਬ। ਉਹ ਏਦਾਂ ਦੇ ਲੋਕਾਂ ਕਰਕੇ ਤਾਂ ਕੈਨੇਡਾ ਬਦਨਾਮ ਹੋਇਆ ਪਿਆ, ਤਾਂ ਹੀ ਦੇਖ ਲੈ ਸਾਡੇ ਵਰਗਿਆਂ ਦੇ ਹਲੇ ਤੱਕ ਵਿਆਹ ਨਹੀਂ ਹੋਏ, ਛੜੇ ਤੁਰੇ ਫਿਰਦੇ ਆ। ਹੈਂ, ਅਗਲਾ ਕੁੜੀ ਦੇਣ ਤੋਂ ਪਹਿਲਾਂ ਸੌ ਸੌ ਸਵਾਲ ਕਰਦਾ ਸਾਡੇ ਨਾਲ, ਐਨੀ ਦੇਰ 'ਚ ਸਾਡੇ ਵਰਗਿਆਂ ਦਾ ਮੂਡ ਹੀ ਬਦਲ ਜਾਂਦਾ। ਅਗਲਾ ਕਹਿੰਦਾ ਛੱਡ ਪਰਾਂ ਯਾਰ, ਆਪਾਂ ਵਿਆਹ ਕਰਾਉਣਾ ਹੀ ਨਹੀਂ।
ਗੱਲ ਵੈਸੇ bhakna ਜੀ ਤੁਹਾਡੀ ਸਹੀ ਹੈ। ਹੁਣ ਸਵਾਲ ਹੀ ਇੰਨੇ ਕਰਦੇ ਆ ਜੀ, ਇੰਨੇ ਜਵਾਬ ਅਗਲੇ ਕੋਲ ਹੁੰਦੇ ਨਹੀਂ ਤੇ ਅਗਲਾ ਮਨ ਬਦਲੇ ਲੈਂਦਾ ਵੀ ਛੱਡੋ ਯਾਰ, ਆਪਾਂ ਕੈਨੇਡਾ 'ਚ ਛੜੇ ਹੀ ਚੰਗੇ। ਪਰ bhakna ਜੀ, ਆਪਾਂ ਅਗਲੀ ਖਬਰ ਦੇ ਉੱਪਰ ਚੱਲੀਏ। ਗੁਰਦਾਸਪੁਰ ਲੈ ਚੱਲਦਾ ਜੀ ਤੁਹਾਨੂੰ। ਗੁਰਦਾਸਪੁਰ ਤੋਂ ਇੱਕ ਵੱਡੀ ਖਬਰ ਨਿਕਲ ਰਹੀ ਹੈ। ਅਮਰਜੀਤ ਚੀਮਾ ਨੇ, ਕਾਂਗਰਸ ਦੇ ਇੱਕ ਵੱਡੇ ਲੀਡਰ, ਉਹਨਾਂ ਨੇ ਜੀ ਕਹਿੰਦੇ ਗੁਰਦਾਸਪੁਰ ਵਾਲੀ ਸੀਟ ਦੇ ਉੱਪਰ ਆਪਣੀ ਦਾਅਵੇਦਾਰੀ ਠੋਕਤੀ। ਦਓ ਜਵਾਬ।
ਕਾਕਾ ਜੀ aah chak jawab। ਕੱਲੀਆਂ ਦਾਅਵੇਦਾਰੀਆਂ ਠੋਕਣ ਨਾਲ ਨਹੀਂ ਪੁੱਤ ਕੁਛ ਬਣਨਾ, ਮੈਂ ਤੈਨੂੰ ਦੱਸਾਂ। ਹੈ ਦਾਅਵੇਦਾਰੀਆਂ ਦਾ ਭਾਈ ਪ੍ਰਤਾਪ ਸਿੰਘ ਬਾਜਵੇ ਨੇ ਬਥੇਰੀਆਂ ਠੋਕੀਆਂ ਗੁਰਦਾਸਪੁਰ ਸੀਟ ਵਾਸਤੇ।
ਗੱਲ ਪੱਕੀ ਆ bhakna ਜੀ, ਦਾਅਵੇਦਾਰੀ ਠੋਕਣ ਨਾਲ ਕੁਝ ਨਹੀਂ ਹੁੰਦਾ। ਹੁਣ ਦਾਅਵੇਦਾਰੀ ਤਾਂ ਇਹ ਕਹਿ ਲਓ ਜੀ ਪ੍ਰਤਾਪ ਸਿੰਘ ਬਾਜਵਾ ਨੇ ਜਿਵੇਂ ਤੁਸੀਂ ਦੱਸਿਆ ਉਹਨਾਂ ਨੇ ਵੀ ਠੋਕੀ ਹੋਈ ਆ, ਤੇ ਦਾਅਵੇਦਾਰੀਆਂ ਠੋਕਣ ਨਾਲ ਕੁਝ ਨਹੀਂ ਬਣਦਾ। ਹੁਣ ਅਮਰਗੜ੍ਹ ਵਾਲੇ ਧੀਮਾਨ ਸਾਹਿਬ ਨੇ ਵੀ ਬੜੀਆਂ ਦਾਅਵੇਦਾਰੀਆਂ ਠੋਕੀਆਂ ਸੀ, ਪਰ ਰਿਜ਼ਲਟ ਜਿਹੜਾ ਫਾਈਨਲ ਆ ਉਹ ਦਿੱਲੀ ਤੋਂ ਹੀ ਆਉਣਾ ਹੈ। ਪਰ ਉੱਥੇ ਹੀ bhakna ਜੀ ਇੱਕ ਹੋਰ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਫੇਸਬੁੱਕ ਤੇ ਦੋਸਤੀ ਹੋਈ ਤੇ ਉਸ ਤੋਂ ਬਾਅਦ ਵਿਆਹ ਹੋ ਗਿਆ। ਗੋਰੀ ਇੰਡੀਆ ਆ ਕੇ ਇੱਕ ਕਿਸਾਨ ਦੇ ਮੁੰਡੇ ਨਾਲ ਵਿਆਹ ਕਰ ਗਈ। ਅਮਰੀਕਾ ਤੋਂ ਆ ਕੇ ਗੋਰੀ ਨੇ ਵਿਆਹ ਕਰਾ ਲਿਆ। bhakna ਜੀ ਦਓ ਜਵਾਬ।
Aah chak jawab। ਕਾਕਾ ਜੀ ਇਹ ਗੱਲ ਤੇ ਤਾਂ ਮੈਂ ਹੁਣ ਇਹ ਕਹੂੰਗਾ ਵੀ ਇਹ ਮੁੰਡਾ ਤਾਂ ਸਿੱਧਾ ਅਮਰੀਕਾ ਜਾਊਗਾ ਬਿਨਾਂ ਡੌਂਕੀ ਤੋਂ।
ਵੈਸੇ ਗੱਲ bhakna ਜੀ ਆ ਵੀ ਸਹੀ ਹੈ। ਹੁਣ ਬਿਨਾਂ ਡੋਂਕੀ ਤੋਂ, ਬਿਨਾਂ ਕਿਸੇ ਪਰੇਸ਼ਾਨੀ ਤੋਂ ਇਹ ਕਿਸਾਨ ਦਾ ਮੁੰਡਾ ਸਿੱਧਾ ਅਮਰੀਕਾ ਪਹੁੰਚੂਗਾ, ਨਾ ਕੋਈ ਟੈਨਸ਼ਨ ਨਾ ਕੋਈ ਪਰੇਸ਼ਾਨੀ। ਚਲੋ ਖੈਰ, ਆਪਾਂ ਇਹ ਕਹਿ ਲਓ ਜੀ ਇਹਨੂੰ ਫੇਸਬੁੱਕ ਤੋਂ ਮਿਲ ਗਈ ਇੱਕ ਗੋਰੀ ਜਨਾਨੀ। ਆਪਾਂ ਅਗਲੀ ਖਬਰ ਦੇ ਉੱਪਰ ਚੱਲੀਏ bhakna ਜੀ। ਅਗਲੀ ਖਬਰ ਬੜੇ ਕਮਾਲ ਦੀ ਨਿਕਲ ਕੇ ਆ ਰਹੀ ਹੈ ਜੀ। ਅਗਲੀ ਖਬਰ ਦੀ ਆਪਾਂ ਜੇਕਰ ਗੱਲ ਕਰੀਏ ਤਾਂ ਚੀਫ ਖਾਲਸਾ ਦੀਵਾਨ ਦੀ ਗੱਲ ਕਰੀਏ ਤਾਂ ਉਹਨਾਂ ਦੇ WhatsApp group ਦੇ ਵਿੱਚ bhakna ਜੀ ਉਹਨਾਂ ਦੇ ਇੱਕ ਮੈਂਬਰ ਨੇ ਜੀ ਬੜੀ ਅਸ਼ਲੀਲ ਸਮੱਗਰੀ ਪਾਤੀ ਤੇ ਕਹਿੰਦੇ ਜੀ ਬੜਾ ਤਗੜਾ ਐਕਸ਼ਨ ਲੈ ਲਿਆ ਜੀ ਉਸ ਗੱਲ ਨੂੰ ਲੈ ਕੇ। ਦਓ ਜਵਾਬ।
ਕਾਕਾ ਜੀ aah chak jawab। ਇੱਕ ਪਾਸੇ ਤਾਂ ਦੇਖ ਲੈ ਨਿਸ਼ਕਾਮ ਸੇਵਾ ਕਰਨ ਵਾਲੇ, ਦੇਖ ਲੈ ਦੂਰ ਦਰਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਗਰੀਬ ਤੇ ਬੇਸਹਾਰੇ ਲੋਕਾਂ ਦੀਆਂ ਮਦਦਾਂ ਕਰਕੇ ਸਿੱਖੀ ਦਾ ਮਿਆਰ ਉੱਚਾ ਚੱਕਦੇ ਆ, ਤੇ ਦੂਜੇ ਪਾਸੇ ਇਦਾਂ ਦੇ ਲੋਕ ਆਪ ਦਾ ਲੋਟ ਦੇਖਦੇ ਆ, ਆਪ ਦਾ ਕੰਮ ਸਿੱਧਾ ਕਰਦੇ ਆ। ਹੈ ਤੇ ਨਾਲੇ ਇਹ ਮੈਂਬਰ ਦੇਖ ਲੈ ਆਖਰ ਦੇ ਵਿੱਚ ਕਹਿੰਦਾ ਕਹਿੰਦਾ ਮੇਰੀ ਕੋਈ ਗਲਤੀ ਨਹੀਂ, ਕਹਿੰਦਾ ਇਹ ਸਮਾਨ ਤਾਂ ਕਹਿੰਦਾ ਸਾਡੇ ਘਰਦਿਆਂ ਨੇ ਭੇਜਤਾ ਸੀ।
ਵੈਸੇ bhakna ਜੀ ਗੱਲ ਆ ਵੀ ਸਹੀ ਹੈ। ਹੁਣ ਇਸ ਮੈਂਬਰ ਨੂੰ ਬਿਠਾ ਕੇ ਇਹ ਗੱਲ ਪੁੱਛਣੀ ਚਾਹੀਦੀ ਹੈ ਵੀ ਭਾਈ ਤੇਰੇ ਮੋਬਾਈਲ ਦੇ ਵਿੱਚ ਇਹ ਇਦਾਂ ਦੀ ਸਮੱਗਰੀ ਕਰਦੀ ਕੀ ਹੈ। ਦੂਜੀ ਗੱਲ ਹੈ ਜੇ ਤੇਰੇ ਘਰਦਿਆਂ ਨੇ ਇਹ ਚੀਜ਼ ਅੱਗੇ ਭੇਜੀ ਹੈ ਤਾਂ ਉਹਨਾਂ ਨੇ ਕੀ ਸੋਚ ਕੇ ਇਸ ਸਮੱਗਰੀ ਨੂੰ ਅੱਗੇ ਕੀਤਾ। ਸੋ ਬੜੇ ਸ਼ਰਮਨਾਕ ਗੱਲ ਹੈ, ਇੱਕ ਐਡੇ ਵਧੀਆ ਇੱਕ ਗਰੁੱਪ ਦੇ ਨਾਲ ਜੁੜ ਕੇ ਇਦਾਂ ਦੀਆਂ ਮਤਲਬ ਇੱਕ ਬੇਕਾਰ ਗੱਲਾਂ ਜਿਹੜੀਆਂ bhakna ਚੰਗੀਆਂ ਲੱਗਦੀਆਂ। ਖੈਰ bhakna ਜੀ, ਇੱਕ ਗੱਲ ਫੇਰ ਪੁੱਛਣੀ ਆ ਜੀ। bhakna ਜੀ, sapna choudhary ਨੇ ਜੀ ਕਾਂਗਰਸ ਤੋਂ ਜਮਾਂ ਹੀ ਜਵਾਬ ਹੀ ਦੇਤਾ ਜੀ, ਕਹਿੰਦੀ ਮੈਂ ਲੜਨਾ ਹੀ ਨਹੀਂ, ਕਹਿੰਦੀ ਜੀ ਮੈਨੂੰ ਕਿਸੇ ਨੇ ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ, ਕੋਈ ਮੈਨੂੰ ਜ਼ੋਰ ਭਾਰ ਨਹੀਂ ਕੀਤਾ ਗਿਆ। ਉਹ ਕਹਿੰਦੀ ਜੀ ਜਿਹੜੀ ਫੋਟੋ ਸੀ ਉਹ ਤਾਂ ਮੇਰੀ ਪੁਰਾਣੀ ਫੋਟੋ ਸੀ। ਮਤਲਬ ਇਹ ਕਹਿ ਲਓ ਜੀ bhakna ਜੀ, ਮਤਲਬ ਉਹ ਸਾਫ਼ ਇਨਕਾਰ ਕਰ ਗਈ, ਕਹਿੰਦੇ ਜੀ ਮੈਂ ਕਾਂਗਰਸ ਤੋਂ ਮਤਲਬ ਚੋਣ ਨਹੀਂ ਲੜਨੀ। ਦਓ ਜਵਾਬ।
ਕਾਕਾ ਜੀ ਆਹ ਚੱਕ ਜਵਾਬ ਇੱਕ ਵਾਰ ਫੇਰ। ਮੈਂ ਤਾਂ ਇਹ ਗੱਲ ਕਹੂੰਗਾ ਵੀ ਕਹਿੰਦੇ ਭਾਈ ਇੱਕ ਕਹਾਵਤ ਹੈ, ਕਹਿੰਦੇ ਖਾਣ ਪੀਣ ਨੂੰ ਰੱਖੀ ਬਾਂਦਰੀ ਤੇ ਡੰਡੇ ਖਾਣ ਨੂੰ ਰੱਖਿਆ ਰਿੱਛ। ਹੁਣ ਪੰਜ ਸਾਲ ਇਹਨਾਂ ਲੀਡਰਾਂ ਨੇ ਜੰਮ ਕੇ ਦੇਖ ਲਓ ਭਾਈ ਦੇਸ਼ ਨੂੰ ਲੁੱਟਿਆ, ਤੇ ਜਦੋਂ ਵੋਟਾਂ ਦਾ ਟਾਈਮ ਆਉਂਦਾ ਇਦਾਂ ਦੇ ਵੱਡੇ ਵੱਡੇ ਮੰਤਰੀ ਕੋਈ ਕਲਾਕਾਰ ਨੂੰ ਲੈ ਕੇ ਆ ਜਾਂਦਾ, ਕੋਈ ਵੱਡੇ ਸੈਲੀਬ੍ਰਿਟੀ ਨੂੰ ਮੂਹਰੇ ਲੈ ਕੇ ਆ ਜਾਂਦਾ, ਤਾਂ ਜੋ ਲੋਕ ਇਹਨਾਂ ਦੇ ਭੁਲੇਖੇ 'ਚ ਇੱਕ ਵਾਰ ਫੇਰ ਇਹਨਾਂ ਨੂੰ ਜਿਤਾ ਦੇਣ।
ਸਹੀ ਗੱਲ ਆ bhakna ਜੀ, ਖਿੱਲਾ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਦੇਖ ਲਓ ਜੀ, ਵੋਟਾਂ ਦੇ ਟਾਈਮ ਦੇ ਵਿੱਚ ਇਹਨਾਂ ਲੀਡਰਾਂ ਨੂੰ ਆ ਵੱਡੇ ਵੱਡੇ ਚਿਹਰੇ ਯਾਦ ਆਉਂਦੇ ਵੀ ਇਹਨੂੰ ਅੱਗੇ ਕਰਕੇ ਲੋਕਾਂ ਤੋਂ ਵੋਟਾਂ ਇਕੱਠੀਆਂ ਕਰ ਲਈਏ, ਆਪਣਾ ਬੱਤਾ ਲੋਟ ਹੈ। ਪਰ ਆਪਾਂ ਅਗਲੀ ਖਬਰ ਦੇ ਉੱਪਰ ਚੱਲਦੇ ਹਾਂ bhakna ਜੀ। ਅਗਲੀ ਖਬਰ ਵੀ ਬੜੇ ਕਮਾਲ ਦੀ ਖਬਰ ਆ bhakna ਜੀ। ਉਹ ਇਹ ਹੈ ਕਿ ਮੈਨੂੰ ਹੁਣ ਇਸ ਗੱਲ ਦਾ ਜਵਾਬ ਦਿਓ ਵੀ ਡੇਰਾ ਸਰਸਾ ਦੀ ਗੱਲ ਕਰੀਏ ਤਾਂ ਡੇਰਾ ਸਰਸਾ ਦੇ ਸਾਰੇ ਪ੍ਰੇਮੀ ਹੁਣ ਪੰਜਾਬ 'ਚ ਕਿਹੜੀ ਪਾਰਟੀ ਦੇ ਹੱਕ 'ਚ ਵੋਟਾਂ ਭੁਗਤਾਉਣਗੇ ਜੀ?
ਕਾਕਾ ਜੀ ਆਹ ਚੱਕ ਜਵਾਬ। ਇੱਕ ਗੱਲ ਇਹ ਪੱਕੀ ਆ ਵੀ ਸਾਰੀਆਂ ਵੋਟਾਂ ਕਦੇ ਵੀ ਪੁੱਤ ਇੱਕ ਪਾਸੇ ਕਦੇ ਨਹੀਂ ਭੁਗਤਦੀਆਂ। ਤੇ ਨਾਲੇ ਪੁੱਤ ਮੈਂ ਸੁਣਿਆ ਕਹਿੰਦੇ ਐਸ I T ਦੀ ਜਾਂਚ ਆ ਸਨਾਰੀਆ ਜੇਲ੍ਹ ਤੱਕ ਪਹੁੰਚ ਗਈ।
ਸਹੀ ਗੱਲ ਆ ਜੀ, ਲੱਗ ਜੂਗਾ ਪਤਾ, ਕਿਉਂਕਿ ਐਸ I T ਜਿਹੜੀ ਜਾਂਚ ਹੈ ਇਹ ਕਹਿੰਦੇ ਜੀ ਸਨਾਰੀਆ ਜੇਲ੍ਹ ਤੱਕ ਪਹੁੰਚ ਗਈ, ਕਿਉਂਕਿ ਕੋਰਟ ਨੇ ਵੀ ਹੁਣ ਤਾਂ ਆਰਡਰ ਕਰਤਾ, ਕਹਿੰਦੇ ਜੀ ਤੁਸੀਂ ਪੁੱਛਗਿੱਛ ਕਰ ਸਕਦੇ ਆ। ਖੈਰ ਆਪਾਂ ਹੁਣ ਉਧਰ ਨੂੰ ਨਾ ਜਾ ਕੇ ਆਪਾਂ ਇੱਧਰ ਨੂੰ ਆ ਜਾਈਏ ਤੇ ਪੰਜਾਬ ਪੁਲਿਸ ਨੇ ਕਹਿੰਦੇ ਜੀ ਕੱਲ ਨਸ਼ਿਆਂ ਦੇ ਖਿਲਾਫ ਇੱਕ ਮੋਟਰਸਾਈਕਲ ਰੈਲੀ ਦਾ ਆਯੋਜਨ ਕੀਤਾ। bhakna ਜੀ, ਇਹ ਪੰਜਾਬ ਪੁਲਿਸ ਵਾਲਿਆਂ ਨੇ ਕਹਿੰਦੇ ਜੀ ਮੋਟਰਸਾਈਕਲ ਰੈਲੀ ਦਾ ਆਯੋਜਨ ਕੀਤਾ ਜੀ ਨਸ਼ਿਆਂ ਦੇ ਖਿਲਾਫ, ਦਓ ਜਵਾਬ।
ਆਹ ਚੱਕ ਜਵਾਬ। ਤੇ ਦੇਖ ਲੈ captain amarinder singh ਦਾ ਨਸ਼ਾ ਮੁਕਤ ਪੰਜਾਬ। ਨਾਲੇ ਕਹਿੰਦੇ ਸੀ ਯਾਰ ਪੁੱਤ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂਗੇ, ਤੇ ਆ ਪੁਲਿਸ ਵਾਲੇ ਫੇਰ ਮੋਟਰਸਾਈਕਲ ਖਿੱਚੀ ਫਿਰਦੇ ਆ।
ਆਹੋ ਯਾਰ, ਕੈਪਟਨ ਸਾਹਿਬ ਤਾਂ ਕਹਿੰਦੇ ਸੀ ਵੀ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ, ਤੇ ਇਹ ਪੁਲਿਸ ਵਾਲੇ ਫੇਰ ਮੋਟਰਸਾਈਕਲ ਰੈਲੀਆਂ ਜਿਹੀਆਂ ਕੱਢੀ ਜਾਂਦੇ ਆ, ਸਮਝ ਤੋਂ ਬਾਹਰ ਆ। ਖੈਰ bhakna ਜੀ, ਇੱਕ ਹੋਰ ਬੜੇ ਕਮਾਲ ਦੀ ਖਬਰ ਨਿਕਲ ਕੇ ਆਈ ਹੈ। ਕਹਿੰਦੇ ਜੀ ਇੱਕ ਕਿਸਾਨ ਚੋਰੀ ਛੁਪੇ ਅਫੀਮ ਦੀ ਖੇਤੀ ਕਰਦਾ ਸੀ ਤੇ ਪੁਲਿਸ ਵਾਲਿਆਂ ਨੇ ਕਾਬੂ ਕਰ ਲਿਆ ਜੀ। ਦਓ ਜਵਾਬ।
ਕਾਕਾ ਜੀ ਆਹ ਚੱਕ ਜਵਾਬ। ਵੈਸੇ ਗੱਲ ਮਾੜੀ ਆ, ਏਦਾਂ ਨਸ਼ਾ ਭਾਈ ਘਰੇ ਬੀਜਣਾ ਨਹੀਂ ਚਾਹੀਦਾ, ਪਰ ਬਹਿ ਗਿਆ ਬੇੜਾ ਕਿਸੇ ਚੁਗਲਖੋਰ ਦਾ, ਦੇਖ ਲਾ ਕਰਤੀ ਚੁਗਲੀ। ਤੁਸੀਂ ਨਾ ਕਿਸੇ ਨੂੰ ਕੁਛ ਖਾਣ ਦਿਓ ਹੈ। ਉਹ ਜੇ ਭਾਈ ਚੁਗਲੀ ਕਰਨੀ ਆ ਕਿਸੇ ਚਿੱਟਾ ਵੇਚਣ ਵਾਲੇ ਦੀ ਚੁਗਲੀ ਕਰੋ।
ਸਹੀ ਗੱਲ ਹੈ bhakna ਜੀ, ਕਿਸੇ ਨੇ ਸ਼ਿਕਾਇਤ ਪੱਕਾ ਕੀਤੀ ਹੈ, ਪਰ ਕੋਈ ਗੱਲ ਨਹੀਂ। ਗੱਲ ਕਰੀਏ ਡਾਕਟਰ ਧਰਮਵੀਰ ਗਾਂਧੀ ਸਾਹਿਬ ਦੀ ਤਾਂ ਉਹਨਾਂ ਨੇ ਕਿਹਾ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ। ਜੇ ਉਹ ਜਿੱਤ ਗਏ, ਮੈਨੂੰ ਲੱਗਦਾ ਵੀ ਸ਼ਾਇਦ ਇਦਾਂ ਦਾ ਕੋਈ ਕਾਨੂੰਨ ਪਾਸ ਕਰਵਾ ਦੇਣਗੇ। ਉਹਨਾਂ ਨੇ ਇਹ ਇੱਕ ਵੱਡੀ ਮੰਗ ਜਿਹੜੀ ਇਹ lok sabha ਵੋਟਾਂ ਦੇ ਵਿੱਚ ਰੱਖੀ ਹੋਈ ਹੈ। ਖੈਰ bhakna ਜੀ, ਹੁਣ ਆਪਾਂ ਚੱਲੀਏ, ਪ੍ਰੋਗਰਾਮ ਦੀ ਵੇਲਾ ਹੋ ਚੁੱਕਿਆ ਹੈ ਇਜਾਜ਼ਤ ਲੈਣ ਦਾ। ਸਾਰੇ ਦਰਸ਼ਕਾਂ ਦੇ ਦੋਸਤੋ, ਤੁਸੀਂ ਸਾਡੇ ਪ੍ਰੋਗਰਾਮ ਨੂੰ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ ਤਾਂ ਜ਼ਰੂਰ ਰਿਕੁਐਸਟ ਹੈ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਦਾ ਜਿਹੜਾ ਨਿਸ਼ਾਨ ਲੱਗਿਆ ਹੋਇਆ ਆਈਕਨ ਹੈ, ਉਹਨੂੰ ਜ਼ਰੂਰ ਦੱਬੋ ਤਾਂ ਜੋ ਲਾਈਵ ਨੋਟੀਫਿਕੇਸ਼ਨ ਤੁਹਾਡੇ ਤੱਕ ਛੇਤੀ ਛੇਤੀ ਸਭ ਤੋਂ ਪਹਿਲਾਂ ਸਭ ਤੋਂ ਤੇਜ਼ ਪਹੁੰਚੇ। ਤੇ ਤੁਸੀਂ ਸਾਡੇ ਫੇਸਬੁੱਕ ਪੇਜ ਦੇ ਉੱਪਰ ਵੀ ਜਾ ਸਕਦੇ ਹੋ, ਸਾਡਾ ਫੇਸਬੁੱਕ ਦਾ ਪੇਜ ਹੈ ਜੀ ਆਜ ਨਿਊਜ਼ ਵਾਲਾ ਪ੍ਰੋਡਕਸ਼ਨ, ਉੱਥੇ ਜਾ ਸਕਦੇ ਹੋ। ਤੇ ਤੁਸੀਂ ਸਾਡੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਵੀ ਜਾ ਸਕਦੇ ਹੋ, ਆਜ ਨਿਊਜ਼ ਵਾਲਾ ਸਾਡਾ ਇੰਸਟਾ ਦਾ ਅਕਾਊਂਟ ਹੈ, ਉਹਨੂੰ ਤੁਸੀਂ ਫੋਲੋ ਕਰ ਸਕਦੇ ਹੋ। ਤੇ ਤੁਸੀਂ ਜੇਕਰ ਮੇਰੀ ਪਰਸਨਲ ਆਈਡੀ ਦੇ ਉੱਪਰ ਆਉਣਾ ਤਾਂ ਫੇਸਬੁੱਕ ਪੇਜ ਹੈ ਜੀ ਮੇਰਾ ਪਰਮਜੀਤ ਸਿੰਘ bhakna, ਮੇਰਾ ਫੇਸਬੁੱਕ ਦਾ ਪੇਜ ਹੈ। ਤੇ ਜੇ ਤੁਸੀਂ ਸਾਡੀ ਵੈਬਸਾਈਟ ਤੇ ਆਉਣਾ ਤਾਂ W W W dot aaj news wala dot com ਦੇ ਉੱਪਰ ਤੁਸੀਂ ਜਾ ਕੇ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਤੇ ਦੋਸਤੋ, ਹੁਣ ਪ੍ਰੋਗਰਾਮ ਦੇ ਵਿੱਚ ਵੇਲਾ ਹੋ ਚੁੱਕਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਕੱਲ ਨੂੰ ਫੇਰ ਤੁਹਾਡੇ ਨਾਲ ਮੁਲਾਕਾਤ ਕਰਾਂਗੇ ਨਵੀਆਂ ਖਬਰਾਂ ਦੇ ਨਾਲ। ਤੁਸੀਂ ਜੁੜੇ ਰਹੋ ਆਜ ਨਿਊਜ਼ ਵਾਲਾ ਦੇ ਨਾਲ ਤੇ aah chak jawab।